ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਇਨਸਾਨ ਕਈ ਵਾਰ ਵਾਹਨ ਚਲਾਉਣ ਲੱਗੇ ਅਣਗਹਿਲੀ ਵਰਤ ਲੈਂਦਾ ਹੈ, ਜਿਸ ਕਾਰਨ ਸੜਕ ਹਾਦਸਾ ਵਾਪਰ ਜਾਂਦਾ ਹੈ। ਇਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਫਗਵਾੜਾ ਦੇ ਸ਼ੂਗਰ ਮਿੱਲ ਚੌਂਕ ਵਿਖੇ, ਜਿੱਥੇ ਵਾਹਨਾਂ ਦੀ ਆਪਸ ਵਿੱਚ ਟੱਕਰ ਹੋ ਗਈ ਤੇ ਆਵਾਜਾਈ ਕਾਫੀ ਪ੍ਰਭਾਵਿਤ ਹੋਈ। ਇਸ ਦੇ ਨਾਲ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗ ਗਈਆਂ। ਜਾਣਕਾਰੀ ਅਨੁਸਾਰ ਸਬਜ਼ੀਆਂ ਨਾਲ ਭਰਿਆ ਕੈਂਟਰ ਜਲੰਧਰ ਤੋਂ ਗੁਰਾਇਆ ਜਾ ਰਿਹਾ ਸੀ ਤਾਂ ਬੱਸ ਦੀ ਫੇਟ ਵੱਜਣ ਕਾਰਨ ਕੈਂਟਰ ਪਿਛਲੀ ਗੱਡੀ ਕੈਂਟਰ ਨਾਲ ਜਾ ਵੱਜੀ, ਜਿਸ ਕਾਰਨ ਕੈਂਟਰ ਵਿਚਲੀਆਂ ਸਾਰੀਆਂ ਸਬਜ਼ੀਆਂ ਸੜਕ ਤੇ ਖਿੱਲਰ ਗਈਆਂ ਅਤੇ ਬੱਸ ਡਿਵਾਈਡਰ ਨਾਲ ਜਾ ਟਕਰਾਈ। ਕੈਂਟਰ ਚਾਲਕ ਨੇ ਦੱਸਿਆ ਕਿ ਬੱਸ ਡਰਾਈਵਰ ਦੀ ਅਣਗਹਿਲੀ ਸਦਕਾ ਇਹ ਹਾਦਸਾ ਵਾਪਰਿਆ ਤੇ ਉਸ ਦੀ ਕੈਂਟਰ ਵਿਚਲੀ ਸਾਰੀ ਸਬਜ਼ੀ ਦਾ ਵੀ ਨੁਕਸਾਨ ਹੋ ਗਿਆ ਤੇ ਉਸ ਦੇ ਵੀ ਸੱਟਾਂ ਲੱਗੀਆਂ ਨੇ।
ਮੇਰਾ ਨਾਮ ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕਿੱਥੋਂ ਕਿੱਥੇ ਜਾ ਰਹੇ ਸੀਗੇ? ਹਾਦਸੇ ਦਾ
ਜਲੰਧਰੋਂ ਆ ਰਿਹਾ ਜੀ, ਗੁਰਾਇਆਂ ਨੂੰ ਜਾ ਰਿਹਾ ਸੀ।
ਹਾਂਜੀ, ਕਾਰਨ ਕੀ ਹੈ ਜਿਹੜਾ ਹਾਦਸਾ?
ਕਾਰਨ ਪਿੱਛੋਂ ਬੱਸ ਲੱਗੀ ਜੀ, ਆਹ ਗੱਡੀ ਆ ਕੇ ਲੱਗੀ ਮੇਰੇ ਵਿੱਚ।
ਅੱਛਾ ਜੀ।
ਹਾਂਜੀ, ਇਹ ਗੱਡੀ ਕਾਰਨ ਮੇਰੀ ਗੱਡੀ ਪਲਟੀ।
ਤੁਸੀਂ ਇਕੱਲੇ?
ਮੈਂ ਆਰਾਮ ਨਾਲ ਆ ਰਿਹਾ।
ਤੁਸੀਂ ਇਕੱਲੇ ਸੀਗੇ?
ਇਕੱਲਾ ਹੀ ਸੀ।
ਤੇ ਕਿੱਥੋਂ ਕਿੱਥੇ ਜਾਣਾ ਸੀ ਤੁਸੀਂ?
ਮੈਂ ਗੁਰਾਇਆਂ ਜਾਣਾ ਸੀ ਜੀ।
ਤੇ ਆਏ ਕਿੱਥੋਂ ਸੀਗੇ?
ਮੈਂ ਜਲੰਧਰੋਂ ਜੀ।
ਤੇ ਬਾਕੀ ਸਵਾਰੀਆਂ ਠੀਕ ਠਾਕ ਆ ਸਭ?
ਸਵਾਰੀਆਂ ਤਾਂ ਠੀਕ ਹੈ ਜੀ, ਮੇਰੇ ਲੱਗੀਆਂ ਰਗੜਾਂ ਰੁਗੜਾਂ।
ਹਾਂਜੀ।
ਬਾਕੀ ਗੱਡੀ ਦਾ ਨੁਕਸਾਨ ਹੋਇਆ ਬਹੁਤ ਪਿਆ, ਸਮਾਨ ਦਾ ਨੁਕਸਾਨ ਹੋਇਆ ਬਹੁਤ।
ਜਲੰਧਰ ਤੋਂ ਲੁਧਿਆਣੇ ਜਾ ਰਹੇ ਕਾਰ ਚਾਲਕ ਨੇ ਵੀ ਇਸ ਸਾਰੀ ਘਟਨਾ ਦਾ ਜ਼ਿੰਮੇਵਾਰ ਬੱਸ ਡਰਾਈਵਰ ਨੂੰ ਹੀ ਦੱਸਿਆ। ਕਾਰ ਚਾਲਕ ਦਾ ਕਹਿਣਾ ਹੈ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ।
ਤਰਲੋਚਨ ਸਿੰਘ ਹੈ ਵੀਰੇ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਇਹੀ ਆ ਵੀ ਇਹ ਗੱਡੀ ਇਹਨੇ ਪਹਿਲਾਂ ਵੀ ਪਿੱਛੋਂ ਘੁਮਾਉਂਦਾ ਆਇਆ ਇਹ ਗੱਡੀ।
ਹਾਂਜੀ।
ਦੋ ਵਾਰ ਤਾਂ ਇਹ ਤੋਂ ਪੀਆਰਟੀਸੀ ਦੀ ਬੱਸ ਤੋਂ ਬਚਿਆ ਇਹ।
ਹਾਂਜੀ।
ਦੋ ਤਿੰਨ ਵਾਰ ਇਹ ਮਗਰੋਂ ਹੋਰ ਗੱਡੀਆਂ ਕਈ ਵੱਜੀਆਂ ਨੇ, ਪਰ ਇੰਨੀ ਗੱਡੀ ਘੁਮਾ ਕੇ ਲੈ ਕੇ ਆਇਆ ਨੇ, ਉਹ ਗੱਡੀ ਸਾਡੀ ਦੇ ਮਗਰਲੇ ਪਾਸੇ ਮਾਰ ਦਿੱਤੀ। ਗੱਡੀ ਮਗਰ ਲੱਗਣ ਨਾਲ ਘੁੰਮ ਗਈ, ਘੁੰਮਣ ਨਾਲ ਮੂਹਰੇ ਗੱਡੀ ਜਾਂਦੀ ਸੀ ਜਿਹੜੀ, ਉਹਦੇ 'ਚ ਵੱਜ ਗਈ।
ਤੇ ਸਰ, ਆਪਾਂ ਕਿੱਥੋਂ ਕਿੱਥੇ ਜਾ ਰਹੇ ਸੀ?
ਉਹ ਗੱਡੀ ਵੀ ਘੁੰਮ ਗਈ। ਅਸੀਂ ਤਾਂ ਜਲੰਧਰ ਵਾਲੀ ਸਾਈਡ ਤੋਂ ਲੁਧਿਆਣੇ ਨੂੰ ਜਾ ਰਹੇ ਸੀਗੇ।
ਤੇ ਸਵਾਰੀਆਂ ਠੀਕ ਆ ਸਰ?
ਸਵਾਰੀਆਂ ਠੀਕ ਆ, ਸਵਾਰੀਆਂ ਦਾ ਕੋਈ ਕੁਝ ਨਹੀਂ ਹੋਇਆ, ਨੁਕਸਾਨ ਨਹੀਂ ਹੋਇਆ, ਬਾਕੀ ਠੀਕ ਆ। ਬਾਕੀ ਜਾਨ ਮਾਲ ਦਾ ਕੋਈ ਨਹੀਂ ਹੈਗਾ, ਬਾਕੀ ਗੱਡੀ ਦਾ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਇਸ ਬਾਬਤ ਜਦ ਅੰਮ੍ਰਿਤਸਰ ਤੋਂ ਪਲੀਆ ਜਾ ਰਹੀ ਬੱਸ ਦੇ ਡਰਾਈਵਰ ਨਾਲ ਗੱਲ ਕੀਤੀ ਗਈ ਤਾਂ ਉਸਨੇ ਆਪਣੇ ਉੱਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ।
ਜਗਜੀਤ ਸਿੰਘ ਆ ਭਾਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇਹ?
ਮਾਮਲਾ ਭਾਜੀ, ਮੈਂ ਉਸ ਟਰੈਕ 'ਚ ਆ ਰਿਹਾ।
ਹਾਂਜੀ।
ਇਹ ਗੱਡੀ ਪਿੱਛੋਂ ਪਰਲੇ ਬੰਨੇ ਲਿਆ ਕੇ ਇਹਨਾਂ ਨੇ ਬਿਲਕੁਲ ਮੇਰੇ ਅੱਗੇ ਗੱਡੀ ਕੱਢ ਦਿੱਤੀ। ਅੱਗੇ ਕੱਢ ਕੇ ਆਹ ਗੱਡੀ ਮੇਰੇ ਅੱਗੇ ਸੀਗੀ, ਇਹ ਗੱਡੀ ਆ ਕੇ ਜਦੋਂ ਇਹਨਾਂ ਨੇ ਇੱਕਦਮ ਇੱਧਰ ਕੱਟੀ ਤੇ ਆਹ ਗੱਡੀ ਹਿੱਟ ਹੋਈ ਉਧਰੋਂ, ਫਿਰ ਮੈਂ ਪਿੱਛੇ ਜਦੋਂ ਬ੍ਰੇਕ ਲਾਈ ਆ ਔਰ ਮੇਰੀ ਗੱਡੀ ਡਿਸਬੈਲੈਂਸ ਹੋ ਕੇ ਡਿਵਾਈਡਰ ਨਾਲ ਟੱਕਰੀ। ਅਗਰ ਨਾਲ ਲਾ ਕੇ ਰੁਕਦੀ ਗੱਡੀ ਤਾਂ ਮੇਰੀ ਪਲਟ ਜਾਣੀ ਸੀਗੀ।
ਤੇ ਤੁਹਾਡੇ ਕੋਲ ਗੱਡੀ ਕਿਹੜੀ ਸੀ?
ਮੇਰੇ ਕੋਲ ਬੱਸ ਆ ਵੀਰੇ।
ਬੱਸ ਠੀਕ ਹੈ। ਤੇ ਇਹ ਨਾ ਕੋ
ਇਹਨਾਂ ਕੋਲ ਆ ਭਾਜੀ ਕਿਹੜੀ ਵਰਨਾ ਗੱਡੀ ਆ।
ਕਿੱਦਾਂ, ਸਵਾਰੀਆਂ ਸਭ ਠੀਕ ਆ ਸਰ?
ਹਾਂਜੀ ਸਭ, ਇਹ ਮਾਲਕ ਦੀ ਕਿਰਪਾ, ਨਾ ਇਹਨਾਂ ਨੂੰ ਕੁਝ ਹੋਇਆ, ਨਾ ਮੇਰੀਆਂ ਸਵਾਰੀਆਂ ਨੂੰ ਕੁਝ ਹੋਇਆ।
ਮੌਕੇ ਤੇ ਪੁੱਜੇ ਏਐਸਆਈ ਰਾਮ ਮੂਰਤੀ ਨੇ ਗੱਲ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਇਸ ਹਾਦਸੇ ਸੰਬੰਧੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚੇ ਅਤੇ ਨੁਕਸਾਨੀਆਂ ਗੱਡੀਆਂ ਨੂੰ ਸਾਈਡ ਤੇ ਕਰਵਾ ਕੇ ਆਵਾਜਾਈ ਬਹਾਲ ਕਰਵਾਈ। ਏਐਸਆਈ ਰਾਮ ਮੂਰਤੀ ਅਨੁਸਾਰ ਦੋਸ਼ੀ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ।
ਰਾਮਮੂਰਤੀ ਐਸਆਈ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਸਰ?
ਇਹ ਜੀ ਗੱਡੀ ਇੱਧਰ ਆ ਰਹੀ ਸੀਗੀ, ਇੱਧਰੋਂ ਆਪਣੇ ਜਲੰਧਰ ਸਾਈਡ ਤੋਂ ਲੁਧਿਆਣੇ ਜਾ ਰਹੀ ਸੀ ਤੇ ਪਿੱਛੇ ਸੀ ਬੱਸ ਆਪਣੇ ਆ ਯੂਪੀ ਆਈ, ਉਹ ਆਪਸ ਵਿੱਚ ਹੀ ਟਕਰਾਈਆਂ ਤੇ ਉਹ ਸਾਈਡ ਵੱਜ ਗਈ ਤੇ ਗੱਡੀ ਪਲਟ ਗਈ। ਤੇ ਅਸੀਂ ਮੌਕੇ ਤੇ, ਸਾਨੂੰ ਦੱਸਿਆ ਪਬਲਿਕ ਨੇ, ਅਸੀਂ ਮੌਕੇ ਤੇ ਪਹੁੰਚੇ ਤੇ ਸਾਥੀ ਕਰਮਚਾਰੀਆਂ ਕਾ ਮਦਦ ਨਾਲ ਇਹ ਹੈਡਰ ਮੰਗਾਇਆ ਤੇ ਹੁਣ ਸਾਈਡ ਤੇ ਕਰਾ ਰਹੇ ਆ।
ਸਰ ਸਰ ਕੋਈ ਸਰ, ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ?
ਹਾਂਜੀ।
ਕਿਹੜੀ ਕਿਹੜੀ ਚੀਜ਼ ਦੇ ਵਿੱਚ ਐਕਸੀਡੈਂਟ ਹੋਇਆ ਸਰ?
ਬੱਸ ਦਾ ਤੇ ਆਪਣੇ ਕੈਂਟਰ ਫੋਰ ਵੀਲਰ।
ਤੇ ਸਵਾਰੀਆਂ ਠੀਕ ਆ?
ਇਹ ਭਰਿਆ ਸੀਗਾ ਆਪਣੇ ਸਬਜ਼ੀ ਦਾ, ਉਹਦੇ ਵਿੱਚ ਸਾਈਡ ਵੱਜ ਗਈ ਕਹਿੰਦੇ, ਉਹ ਕੈਂਟਰ ਪਲਟ ਗਿਆ ਤੇ ਹੁਣ ਸਾਈਡ ਤੇ ਕਰਾ ਰਹੇ ਅਸੀਂ।
ਸਰ, ਸਵਾਰੀਆਂ ਠੀਕ ਆ ਸਭ?
ਹਾਂ, ਸਵਾਰੀਆਂ ਸੀਗੀਆਂ, ਜਾਨੀ ਮਾਲੀ ਦਾ ਨੁਕਸਾਨ ਆਪਣੇ ਬਚਾਈ ਆ।
ਲੋੜ ਹੈ ਸਾਵਧਾਨੀ ਨਾਲ ਵਾਹਨ ਚਲਾਉਣ ਦੀ, ਤਾਂ ਜੋ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ।